ਵਾਹੋ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਦਿਨ ਚੱਲ ਰਹੇ ਨੇ, ਸ਼ਹੀਦੀ ਹਫ਼ਤਾ ਚੱਲ ਰਿਹਾ ਏ ਅਤੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਚਾਹੇ ਉਹ ਮੋਨੇ ਨੇ, ਕੇਸ ਕਤਲ ਨੇ, ਕਿਸੇ ਵੀ ਧਰਮ ਨੂੰ ਮੰਨਦੇ ਹੋ, ਪਰ ਇਹ ਹਫ਼ਤਾ ਜਿਹੜਾ ਤੁਸੀਂ ਸਿਰ 'ਤੇ ਦਸਤਾਰਾਂ ਬੰਨ੍ਹ ਕੇ ਰੱਖੋ। ਦਸਤਾਰਾਂ ਬੰਨ੍ਹ ਕੇ ਰੱਖੋਗੇ, ਸਾਦਾ ਪ੍ਰਸ਼ਾਦਾ ਛਕੋਗੇ ਅਤੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਉਹ ਧਿਆਨ ਧਰੋਗੇ। ਠੰਡੇ ਬੁਰਜ ਦੇ ਵਿੱਚ ਬੈਠੀ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਜਦੋਂ ਅੱਖਾਂ ਬੰਦ ਕਰੋਗੇ, ਸਿਰ ਦੇ ਉੱਤੇ ਦਸਤਾਰ ਹੋਊਗੀ, ਮੈਨੂੰ ਲੱਗਦਾ ਕਿ ਤੁਹਾਨੂੰ ਸਾਰਾ ਹਫ਼ਤਾ ਜਿਹੜਾ ਆ ਉਹ ਤੁਹਾਡਾ ਧਿਆਨ ਜਿਹੜਾ ਆ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਰਹੇਗਾ, ਚਮਕੌਰ ਦੀ ਧਰਤੀ 'ਤੇ ਰਹੇਗਾ, ਕਿਉਂਕਿ ਸਾਨੂੰ ਆਜ਼ਾਦੀ ਦੇਣ ਵਾਸਤੇ, ਸਾਡੇ ਗਲੋਂ ਗੁਲਾਮੀ ਲਾਹੁਣ ਵਾਸਤੇ ਕਲਗੀਧਰ ਪਾਤਸ਼ਾਹ ਨੇ ਆਪਣੇ ਜਾਨ ਤੋਂ ਪਿਆਰੇ ਸਿੰਘ ਅਤੇ ਆਪਣਾ ਸਾਰਾ ਸਰਬੰਸ ਸਾਡੇ ਉੱਪਰ ਦੀ ਵਾਰ ਦਿੱਤਾ। ਅਸੀਂ ਕੁਝ ਨਹੀਂ ਕਰ ਸਕਦੇ, ਪਰ ਇੰਨਾ ਤਾਂ ਜ਼ਰੂਰ ਕਰ ਸਕਦੇ ਹਾਂ ਕਿ ਸਿਰ 'ਤੇ ਓਨੇ ਦਿਨ ਦਸਤਾਰਾਂ ਬੰਨ੍ਹ ਕੇ ਰੱਖੀਏ ਅਤੇ ਉਹਨਾਂ ਦੀ ਯਾਦ ਜਿਹੜੀ ਹੈ ਉਹਨੂੰ ਆਪਣੇ ਜਿਹੜਾ ਆ ਸੀਨੇ ਦੇ ਵਿੱਚ ਵਸਾ ਕੇ ਰੱਖੀਏ, ਕਿਉਂਕਿ ਇਹ ਦਿਨ ਹੁੰਦੇ ਨੇ ਜਦੋਂ ਤੁਸੀਂ ਥੱਲੇ ਧਰਤੀ 'ਤੇ ਲੇਟ ਕੇ ਸੌਂਦੇ ਹੋ ਰਾਤ ਨੂੰ, ਤੁਹਾਨੂੰ ਇਹ ਵਾਰ-ਵਾਰ ਅਹਿਸਾਸ ਹੁੰਦਾ ਕਿ ਮੈਂ ਥੱਲੇ ਕਿਉਂ ਲੇਟਿਆ। ਉਸ ਦਾ ਕਾਰਨ ਤੁਹਾਡੇ ਦਿਮਾਗ ਦੇ, ਤੁਹਾਡੇ ਜ਼ਿਹਨ ਦੇ ਵਿੱਚ ਆਉਂਦਾ ਰਹਿੰਦਾ। ਜਦੋਂ ਉਹ ਆਉਂਦਾ ਰਹਿੰਦਾ ਤਾਂ ਉਹ ਇੱਕ ਟਿਕਾਅ ਬਣ ਜਾਂਦਾ। ਤੁਹਾਡੀ ਸੁਰਤ ਜਿਹੜੀ ਹੈ ਉਹ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਉਹਨਾਂ ਦੇ ਸਾਹਿਬਜ਼ਾਦਿਆਂ ਦੇ ਸੂਰਤ ਜਿਹੜੀ ਹੈ ਉਹ ਵਾਰ-ਵਾਰ ਤੁਹਾਡੇ ਜ਼ਿਹਨ ਦੇ ਵਿੱਚ ਟਿਕਾਅ ਬਣਾ ਦਿੰਦੀ ਹੈ। ਸੋ ਇਹ ਦਿਨ ਨੇ ਜੇ ਤੁਸੀਂ ਆਪਣੀ ਜ਼ਿੰਦਗੀ ਦਾ ਆਨੰਦ ਲੈਣਾ ਅਤੇ ਭੁੰਜੇ ਲੇਟੋ, ਸਿਰ 'ਤੇ ਦਸਤਾਰ ਬੰਨ੍ਹ ਕੇ ਰੱਖੋ, ਚਾਹੇ ਕਿਸੇ ਵੀ ਧਰਮ ਨੂੰ ਮੰਨਦੇ ਹੋ। ਸਿਰ 'ਤੇ ਕੇਸ ਨਹੀਂ ਹੈ, ਕੋਈ ਗੱਲ ਨਹੀਂ, ਪਹਿਲਾਂ ਆਪਾਂ ਗੁਰੂ ਨਾਲ ਪਿਆਰ ਜਿਹੜਾ ਆ ਉਹ ਬਣਾਈਏ। ਜਦੋਂ ਗੁਰੂ ਦੇ ਨਾਲ ਪਿਆਰ ਬਣ ਗਿਆ ਅਤੇ ਬਾਕੀ ਦੇ ਕੰਮ ਜਿਹੜੇ ਮੈਨੂੰ ਪੂਰਨ ਆਸ ਹੈ ਕਿ ਉਹ ਵੀ ਜ਼ਰੂਰ ਹੋਣਗੇ। ਸੋ ਕਿਰਪਾ ਕਰਕੇ ਇਹ ਜਿਹੜਾ ਸ਼ਹੀਦੀ ਹਫ਼ਤਾ ਆ ਜਿੰਨਾ ਚਿਰ ਆਪਾਂ ਬਾਬਾ ਮੋਤੀ ਰਾਮ ਮਹਿਰਾ ਉਹਨਾਂ ਦੇ ਪਰਿਵਾਰ ਦਾ ਸ਼ਹੀਦੀ ਦਿਨ ਮਨਾ ਕੇ ਫਿਰ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਕਰਾਂਗੇ ਅਤੇ ਆਪਾਂ ਇੱਕ ਨਵੇਂ ਜੋਸ਼ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਜੀਣੀ ਜਿਹੜੀ ਹੈ ਉਹ ਆਰੰਭ ਕਰਾਂਗੇ। ਕਿਉਂਕਿ ਜਿਵੇਂ ਜਿਵੇਂ ਠੰਡ ਵੱਧਦੀ ਜਾਏਗੀ, ਤੁਹਾਨੂੰ ਕਲਗੀਧਰ ਪਾਤਸ਼ਾਹ ਦਾ ਸਾਰਾ ਵਿਛੜਿਆ ਹੋਇਆ ਪਰਿਵਾਰ ਜਿਹੜਾ ਉਹ ਤੁਹਾਡੇ ਜ਼ਿਹਨ ਦੇ ਵਿੱਚ ਘੁੰਮਦਾ ਰਹੇਗਾ ਅਤੇ ਤੁਹਾਡੇ ਮਨ ਦੇ ਵਿੱਚ ਹਰ ਇੱਕ ਸੰਘਰਸ਼ ਨੂੰ ਜਿੱਤਣ ਲਈ, ਹਰ ਇੱਕ ਉਲਝਣ ਦੇ ਵਿੱਚ ਨਿਕਲਣ ਲਈ ਅਤੇ ਹਰ ਇੱਕ ਬਿਮਾਰੀ ਨਾਲ ਲੜਨ ਦੀ ਅਤੇ ਹਰ ਮੁਸੀਬਤ ਨਾਲ ਟਕਰਾਉਣ ਦੀ ਜਿਹੜੀ ਉਹ ਤਾਕਤ ਪੈਦਾ ਹੋਏਗੀ। ਸੋ ਕਿਰਪਾ ਕਰੋ, ਬੇਨਤੀ ਨੂੰ ਪ੍ਰਵਾਨ ਕਰੋ। ਹੋ ਸਕੇ ਤੇ ਅੱਜ ਤੋਂ ਹੀ ਆਪਣੇ ਸਿਰ ਦੇ ਉੱਤੇ ਦਮਾਲਾ, ਪਰਨਾ, ਕੇਸਕੀ ਦਸਤਾਰ ਸਜਾਉਣੀ ਸ਼ੁਰੂ ਕਰੋ ਅਤੇ ਕੋਸ਼ਿਸ਼ ਕਰਿਓ ਕਿ ਦਸਤਾਰ ਸਦਾ ਲਈ ਤੁਹਾਡੇ ਸਿਰ ਦਾ ਜਿਹੜਾ ਉਹ ਤਾਜ ਬਣ ਜਾਵੇ, ਪੰਥ ਦੀ ਸ਼ਾਨ ਬਣ ਜਾਵੇ। ਕਿਉਂਕਿ ਕਲਗੀਧਰ ਪਾਤਸ਼ਾਹ ਨੇ ਆਪਾਂ ਨੂੰ ਡਾਇਰੈਕਟ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਆਪਾਂ ਨੂੰ ਡਾਇਰੈਕਟ ਜਿਹੜੇ ਨੁਮਾਇੰਦੇ ਅਕਾਲ ਪੁਰਖ ਦੇ ਬਣਾਇਆ, ਆਪਾਂ ਅਕਾਲ ਪੁਰਖ ਨੂੰ ਰੀਪ੍ਰਜੈਂਟ ਕਰ ਰਹੇ ਹਾਂ। ਇਸ ਕਰਕੇ ਜਿੱਥੇ ਜਿੱਥੇ ਵੀ ਤੁਸੀਂ ਵੱਸਦੇ ਹੋ, ਬਹੁਤ ਵਧੀਆ ਹੋਏਗਾ ਕਿ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਸਿਰ 'ਤੇ ਦਸਤਾਰ ਸਜਾ ਕੇ ਅਤੇ ਲੋਕ ਜਦੋਂ ਤੁਹਾਨੂੰ ਪੁੱਛਣ, ਤੁਸੀਂ ਦੱਸੋ ਕਿ ਸ਼ਹੀਦੀ ਹਫ਼ਤਾ ਚੱਲਦਾ, ਇਹਨਾਂ ਦਿਨਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਦੇ ਚਾਰ ਸਾਹਿਬਜ਼ਾਦੇ, ਜਾਨਾਂ ਤੋਂ ਪਿਆਰੇ ਸਿੰਘ, ਭਾਈ ਉਦੇ ਸਿੰਘ, ਭਾਈ ਸੰਗਤ ਸਿੰਘ, ਬਾਬਾ ਜੀਵਨ ਸਿੰਘ ਅਤੇ ਹੋਰ 40 ਸਿੰਘਾਂ ਨੇ ਅਤੇ ਹੋਰ ਬੇਅੰਤ ਸਿੰਘਾਂ ਨੇ ਜਿਹੜਾ ਉਹ ਸ਼ਹੀਦੀ ਜਾਮ ਪੀਤਾ ਸਾਡੀ ਆਜ਼ਾਦੀ ਦੀ ਖਾਤਰ, ਸਾਡੇ ਲਈ। ਸੋ ਤੁਸੀਂ ਲੋਕਾਂ ਨੂੰ ਦੱਸੋਗੇ, ਜਦੋਂ ਪ੍ਰਚਾਰ ਕਰੋਗੇ, ਤੇ ਮੈਨੂੰ ਲੱਗਦਾ ਕਿ ਸਿੱਖੀ ਜਿਹੜੀ ਹੈ ਉਹ ਅੰਬਰਾਂ ਨੂੰ ਛੋਹੇਗੀ। ਆਪਾਂ ਸਾਰੇ ਪ੍ਰਚਾਰਕ ਹਾਂ, ਜਿੰਨਾ ਹੋ ਸਕੇ ਆਪਣੇ ਧਰਮ ਦਾ ਪ੍ਰਚਾਰ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹੋ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਦਿਨ ਚੱਲ ਰਹੇ ਨੇ, ਸ਼ਹੀਦੀ ਹਫ਼ਤਾ ਚੱਲ ਰਿਹਾ ਹੈ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਚਾਹੇ ਉਹ ਮੋਨੇ ਨੇ, ਕੇਸ ਕਤਲ ਨੇ, ਕਿਸੇ ਵੀ ਧਰਮ ਨੂੰ ਮੰਨਦੇ ਹੋ, ਪਰ ਇਹ ਹਫ਼ਤਾ ਜਿਹੜਾ ਤੁਸੀਂ ਸਿਰ 'ਤੇ ਦਸਤਾਰਾਂ ਬੰਨ੍ਹ ਕੇ ਰੱਖੋ। ਦਸਤਾਰਾਂ ਬੰਨ੍ਹ ਕੇ ਰੱਖੋਗੇ, ਸਾਦਾ ਪ੍ਰਸ਼ਾਦਾ ਛਕੋਗੇ ਅਤੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਉਹ ਧਿਆਨ ਧਰੋਗੇ। ਠੰਡੇ ਬੁਰਜ ਦੇ ਵਿੱਚ ਬੈਠੀ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਜਦੋਂ ਅੱਖਾਂ ਬੰਦ ਕਰੋਗੇ, ਸਿਰ ਦੇ ਉੱਤੇ ਦਸਤਾਰ ਹੋਊਗੀ, ਮੈਨੂੰ ਲੱਗਦਾ ਕਿ ਤੁਹਾਨੂੰ ਸਾਰਾ ਹਫ਼ਤਾ ਜਿਹੜਾ ਆ ਉਹ ਤੁਹਾਡਾ ਧਿਆਨ ਜਿਹੜਾ ਆ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਰਹੇਗਾ, ਚਮਕੌਰ ਦੀ ਧਰਤੀ 'ਤੇ ਰਹੇਗਾ, ਕਿਉਂਕਿ ਸਾਨੂੰ ਆਜ਼ਾਦੀ ਦੇਣ ਵਾਸਤੇ, ਸਾਡੇ ਗਲੋਂ ਗੁਲਾਮੀ ਲਾਹੁਣ ਵਾਸਤੇ ਕਲਗੀਧਰ ਪਾਤਸ਼ਾਹ ਨੇ ਆਪਣੇ ਜਾਨ ਤੋਂ ਪਿਆਰੇ ਸਿੰਘ ਅਤੇ ਆਪਣਾ ਸਾਰਾ ਸਰਬੰਸ ਸਾਡੇ ਉੱਪਰ ਦੀ ਵਾਰ ਦਿੱਤਾ। ਅਸੀਂ ਕੁਝ ਨਹੀਂ ਕਰ ਸਕਦੇ, ਪਰ ਇੰਨਾ ਤਾਂ ਜ਼ਰੂਰ ਕਰ ਸਕਦੇ ਹਾਂ ਕਿ ਸਿਰ 'ਤੇ ਓਨੇ ਦਿਨ ਦਸਤਾਰਾਂ ਬੰਨ੍ਹ ਕੇ ਰੱਖੀਏ ਅਤੇ ਉਹਨਾਂ ਦੀ ਯਾਦ ਜਿਹੜੀ ਹੈ ਉਹਨੂੰ ਆਪਣੇ ਜਿਹੜਾ ਆ ਸੀਨੇ ਦੇ ਵਿੱਚ ਵਸਾ ਕੇ ਰੱਖੀਏ, ਕਿਉਂਕਿ ਇਹ ਦਿਨ ਹੁੰਦੇ ਨੇ ਜਦੋਂ ਤੁਸੀਂ ਥੱਲੇ ਧਰਤੀ 'ਤੇ ਲੇਟ ਕੇ ਸੌਂਦੇ ਹੋ ਰਾਤ ਨੂੰ, ਤੁਹਾਨੂੰ ਇਹ ਵਾਰ-ਵਾਰ ਅਹਿਸਾਸ ਹੁੰਦਾ ਕਿ ਮੈਂ ਥੱਲੇ ਕਿਉਂ ਲੇਟਿਆ। ਉਸ ਦਾ ਕਾਰਨ।